ਮਾੜੇ ਅਨਸਰਾਂ ਖਿਲਾਫ ਛੇੜੀ ਮੁਹਿੰਮ ਦੇ ਵਿੱਚ ਰੋਪੜ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਕਿ ਪੁਲਿਸ ਨੇ ਬੱਚਿਆਂ ਦੀ ਤਸਕਰੀ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਤੇ ਪੁਲਿਸ ਨੇ ਇਸ ਮਾਮਲੇ ਵਿੱਚ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਤਿੰਨ ਔਰਤਾਂ ਵੀ ਸ਼ਾਮਿਲ ਨੇ। ਇਹ ਮੁਲਜ਼ਮ ਭੋਲੇ ਭਾਲੇ ਗਰੀਬ ਪ੍ਰਵਾਸੀ ਮਜ਼ਦੂਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ, ਉਹਨਾਂ ਨੂੰ ਵਰਗਲਾ ਕੇ ਉਹਨਾਂ ਦੇ ਕੋਲੋਂ ਬੱਚੇ ਲੈਂਦੇ ਸਨ। ਜਾਣਕਾਰੀ ਮੁਤਾਬਿਕ ਇਹ ਮੁਲਜ਼ਮ ਪ੍ਰਵਾਸੀ ਮਜ਼ਦੂਰਾਂ ਨੂੰ ਹੀ ਆਪਣਾ ਟਾਰਗੇਟ ਬਣਾਉਂਦੇ ਸਨ, ਜਿਨ੍ਹਾਂ ਵਿੱਚੋਂ ਇੱਕ ਮਹਿਲਾ ਮੁਲਜ਼ਮ ਇਸ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਸੀ, ਜੋ ਬੱਚਿਆਂ ਦਾ ਵਧੀਆ ਪਾਲਣ ਪੋਸ਼ਣ ਦਾ ਲਾਲਚ ਦੇ ਕੇ ਮਾਪਿਆਂ ਨੂੰ ਵਰਗਲਾਉਂਦੀ ਸੀ ਤੇ ਫਿਰ ਬੱਚੇ ਅੱਗੇ ਵੇਚੇ ਜਾਂਦੇ ਸਨ। ਫਿਲਹਾਲ ਸਾਰੇ ਮੁਲਜ਼ਮ ਪੁਲਿਸ ਦੇ ਗ੍ਰਿਫਤ ਵਿੱਚ ਨੇ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।
ਇਸ ਤਰ੍ਹਾਂ ਹੈਗਾ ਕਿ ਇੱਕ ਸੂਰਜ ਨਾਮ ਦਾ ਜਿਹੜਾ ਲੜਕਾ, ਜੋ ਬਿਹਾਰ ਸਹਰਸਾ ਡਿਸਟ੍ਰਿਕਟ ਦਾ ਰਹਿਣ ਵਾਲਾ, ਉਹਨੇ ਅਠਾਰਾਂ ਤਰੀਕ ਨੂੰ ਸਾਡੇ ਪਾਸ ਕੰਪਲੇਂਟ ਮੂਵ ਕੀਤੀ ਸੀ, ਜਿਹਨੇ ਆਪਣੇ ਪਹਿਲੇ ਬਿਆਨ 'ਚ ਇਹ ਗੱਲ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਦਿੱਤੀ ਉਹਦੇ 'ਚ ਇਹ ਦਰਜ ਕਰਾਇਆ ਕਿ ਉਹ ਕਰੀਬ ਦੋ ਮਹੀਨੇ ਪਹਿਲਾਂ ਪੰਜਾਬ ਆਇਆ ਸੀ ਅਤੇ ਜਦੋਂ ਪੰਜਾਬ ਆਇਆ ਉਹ ਜਲੰਧਰ ਸ਼ਹਿਰ 'ਚ ਨੇੜੇ ਰਹਿਣ ਲੱਗ ਪਿਆ ਕਿਰਾਏ 'ਤੇ, ਅਤੇ ਉਦੋਂ ਉਹਦੀ ਜਿਹੜੀ ਵਾਈਫ ਪ੍ਰੈਗਨੈਂਟ ਸੀ। ਉਹਦਾ ਜਦੋਂ ਪ੍ਰੈਗਨੈਂਸੀ ਦੌਰਾਨ ਉਹਦੇ ਬੱਚਾ ਜਿਹੜਾ ਰਾਏਪੁਰ ਬੱਲਾਂ ਪੀ ਐਚ ਸੀ 'ਚ ਜਦੋਂ ਹੋਇਆ ਤਾਂ ਉਹਦਾ ਇੱਕ ਆਸ਼ਾ ਵਰਕਰ ਨਾਲ ਸੰਪਰਕ ਹੋ ਗਿਆ। ਉਹ ਤੋਂ ਬਾਅਦ ਜਿਹੜੀ ਇਹ ਆਸ਼ਾ ਵਰਕਰ ਹੈ ਉਹਨੂੰ ਆਪਣੇ ਘਰ ਲੈ ਗਈ, ਜਿਹ ਤੋਂ ਬਾਅਦ ਇਹਨਾਂ ਨੇ ਉਹ ਉਸ ਜਿਹੜਾ ਸੂਰਜ ਨੂੰ ਇਹ ਗੱਲ ਕਹੀ ਕਿ ਜੇਕਰ ਕੋਈ ਤੇਰਾ ਤੂੰ ਬੱਚਾ ਆਪਣਾ ਅਡੋਪਟ ਕਰਾਉਣਾ ਚਾਹੁੰਦਾ ਤਾਂ ਸਾਡੇ ਕੋਲ ਲੋੜਵੰਦ ਵਿਅਕਤੀ ਹੈਗੇ। ਇਹ ਜਿਹੜਾ ਸੂਰਜ ਗਰੀਬ ਹੋਣ ਕਾਰਨ ਇਹਨੇ ਆਪਣੀ ਫਿਰ ਵਾਈਫ 'ਤੇ ਸਲਾਹ ਕੀਤੀ ਕਿ ਜਿਹੜਾ ਬੱਚਾ ਜੇ ਕੋਈ ਲੋੜਵੰਦ ਲੈ ਲੇ ਸਾਡਾ ਤਾਂ ਉਹਦਾ ਪਾਲਣ ਪੋਸ਼ਣ ਹੋ ਜਾਊਗਾ। ਜੋ ਇਹ ਕੁਲਵਿੰਦਰ ਕੌਰ ਕੌਰ ਦੇ ਕਹਿਣ 'ਤੇ ਇਹ ਰੋਪੜ ਆ ਗਿਆ ਅਤੇ ਇਸ ਜਦੋਂ ਰੋਪੜ ਆਇਆ ਤਾਂ ਇਹਨੂੰ ਪਤਾ ਲੱਗਾ ਕਿ ਇਹ ਜਿਹੜੀ ਕੁਲਵਿੰਦਰ ਕੌਰ, ਦੋ ਹੋਰ ਲੇਡੀਜ਼ ਅਤੇ ਇੱਕ ਜਿਹੜਾ ਵਿਅਕਤੀ ਜਿਹਦਾ ਨਾਮ ਹਰਪ੍ਰੀਤ ਸਿੰਘ ਆ, ਇਹਨਾਂ ਦੇ ਸੰਪਰਕ 'ਚ ਆਲਰੇਡੀ ਹੈਗੀ ਸੀ ਅਤੇ ਇਹਨਾਂ ਦਾ ਜਿਹੜਾ ਦੀ ਮਨਸ਼ਾ ਸੀ ਕਿ ਇਹ ਇਹਦਾ ਬੱਚਾ ਅੱਗੇ ਵੇਚ ਵੇਚਣਾ ਚਾਹੁੰਦੇ ਸੀ। ਸੋ ਇਸ ਆਧਾਰ 'ਤੇ ਅਸੀਂ ਬਿਆਨਾਂ ਦੇ ਆਧਾਰ 'ਤੇ ਅਸੀਂ ਚਾਰ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਅਸੀਂ ਐਫ I R ਦਰਜ ਕਰਕੇ ਇਮੀਡੀਏਟ ਜਿਹੜਾ ਐਕਸ਼ਨ ਲੈਂਦੇ ਹੋਏ ਇਹਨਾਂ ਚਾਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ 'ਚੋਂ ਪਹਿਲੀ ਕੁਲਵਿੰਦਰ ਕੌਰ ਜੋ ਕਿ ਨੰਗਲ ਸਲੇਮਪੁਰ ਪਿੰਡ ਜਲੰਧਰ ਨਾਲ ਸੰਬੰਧਿਤ ਹੈ, ਹਰਪ੍ਰੀਤ ਸਿੰਘ ਦੋਰਾਹਾ ਨਾਲ ਸੰਬੰਧਿਤ ਹੈ ਅਤੇ ਦੋ ਹੋਰ ਲੇਡੀਜ਼, ਇੱਕ ਰਜਿੰਦਰ ਕੌਰ ਜੋ ਕਿ ਚਹਿਲਾਂ ਪਿੰਡ ਜ਼ਿਲ੍ਹਾ ਲੁਧਿਆਣਾ ਅਤੇ ਇੱਕ ਜਿਹੜੀ ਸੁਖਵਿੰਦਰ ਕੌਰ ਪਿੰਡ ਮਾਂਗਟ ਥਾਣਾ ਮਿਹਰਬਾਨ ਲੁਧਿਆਣਾ। ਸੋ ਇਹ ਚਾਰਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਸੀਂ ਇਹਨਾਂ ਨੂੰ ਕੱਲ੍ਹ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ ਸੀ, ਜਿਨ੍ਹਾਂ ਦੀ ਅਸੀਂ ਡੂੰਘਾਈ ਨਾਲ ਪੁੱਛਗਿੱਛ ਕੀਤੀ।
ਐਸਓ ਸਾਹਿਬ
ਐਕਚੁਅਲੀ ਇਹਦੇ 'ਚ ਸੀ ਕਿ ਜਿਹੜੀ ਸੁਖਵਿੰਦਰ ਕੌਰ ਆ, ਪਹਿਲਾਂ ਜਿਹੜੀ ਇਹ ਮਤਲਬ ਐਜ਼ ਏ ਮੈਰਿਜ ਕੰਸਲਟੈਂਟ ਦੇ ਤੌਰ 'ਤੇ ਲੋਕਾਂ ਨਾਲ ਕੰਮ ਕਰਦੀ ਸੀ ਅਤੇ ਉਹ ਤੋਂ ਬਾਅਦ ਹੀ ਜਿਹੜਾ ਇਹ ਜਿਹੜੀ ਸੁਖਵਿੰਦਰ ਕੌਰ ਨੇ ਹੀ ਇਹ ਸਾਰੀ ਜਿਹੜੀ ਪਲਾਨਿੰਗ ਬਣਾਈ ਕਿ ਆਪਾਂ, ਕਿਉਂਕਿ ਸੁਖਵਿੰਦਰ ਕੌਰ ਦਾ ਜਿਹੜਾ ਕਨੈਕਸ਼ਨ ਰਜਿੰਦਰ ਕੌਰ ਨਾਲ ਸੀ, ਰਜਿੰਦਰ ਅੱਗੇ ਹਰਪ੍ਰੀਤ ਸਿੰਘ ਨਾਲ ਜੁੜੀ ਹੋਈ ਸੀ ਅਤੇ ਜਿਹੜਾ ਹਰਪ੍ਰੀਤ ਸਿੰਘ ਆ ਉਹਦੇ ਪਿੰਡ ਨੰਗਲ ਸਲੇਮਪੁਰ ਜਿਹੜਾ ਉਹਦੇ ਸਹੁਰਾ ਪਰਿਵਾਰ ਉੱਥੇ ਰਹਿੰਦਾ, ਇਸ ਕਰਕੇ ਉਹ ਅੱਗੇ ਕੁਲਵਿੰਦਰ ਕੌਰ ਜੋ ਕਿ ਆਸ਼ਾ ਵਰਕਰ ਆ ਉਹਦੇ ਨਾਲ ਜੁੜਿਆ ਹੋਇਆ ਸੀ। ਸੋ ਆਪਸ 'ਚ ਸਾਰੇ ਮਿਲੇ ਜੁਲੇ ਸੀ।
ਤੇ ਇਹਨਾਂ ਦੇ ਪ੍ਰਵਿਰਤੀ ਦੇ ਲੋਕ ਨੇ ਇਹ।
ਇਸ ਤਰ੍ਹਾਂ ਕਿ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਤੋਂ ਤਾਂ ਇਹੀ ਗੱਲ ਸਾਹਮਣੇ ਆਈ ਕਿ ਇਹਨਾਂ ਦੀ ਇਹ ਪਹਿਲੀ ਅਟੈਂਪਟ ਸੀ ਅਤੇ ਅਸੀਂ ਡਿਟੇਲਡ ਇਨਵੈਸਟੀਗੇਸ਼ਨ ਕੀਤੀ ਹੈ ਅਤੇ ਸਾਡੀ ਹਜੇ ਹੋਰ ਇਨਵੈਸਟੀਗੇਸ਼ਨ ਜਾਰੀ ਹੈ। ਜੇ ਕੋਈ ਹੋਰ ਨਵਾਂ ਤੱਥ ਸਾਹਮਣੇ ਆਇਆ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਇਹਨਾਂ ਨੇ ਕਰਨਾ ਕੀ ਸੀਗਾ?
ਇਹਨਾਂ ਦੀ ਮਨਸ਼ਾ ਇਹ ਸੀ ਕਿ ਇਹਨਾਂ ਨੇ ਬੱਚਾ ਜਿਹੜਾ ਅੱਗੇ ਚਾਹੁੰਦੇ ਸੀ ਕਿ ਅਸੀਂ ਕਿਸੇ ਨੂੰ ਵੇਚ ਦਈਏ ਅਤੇ ਅਸੀਂ ਜਿਹੜਾ ਜਿਹੜੇ ਪੈਸੇ ਆ ਉਹ ਆਪਸ ਸ਼ੇਅਰ ਕਰ ਲਈਏ।
ਅਠਾਰਾਂ ਤਰੀਕ ਨੂੰ ਸਾਡੇ ਨੋਟਿਸ ਵਿੱਚ ਇੱਕ ਮਾਮਲਾ ਆਇਆ ਸੀਗਾ, ਜਿਹਦੇ ਵਿੱਚ ਇੱਕ ਗਿਰੋਹ ਹੈਗਾ ਜਿਹੜਾ ਕਿ ਬੱਚਿਆਂ ਦੀ ਤਸਕਰੀ ਕਰਦਾ ਹੈ। ਇਹ ਜਿਹੜੇ ਵੀ ਬੰਦੇ ਗਰੀਬ ਹੁੰਦੇ ਹੈਗੇ ਨੇ, ਜਿਨ੍ਹਾਂ ਦੇ ਕੋਲ ਬੱਚੇ ਹੋਏ ਹੁੰਦੇ ਨੇ, ਉਹਨਾਂ ਨੂੰ ਵਰਗਲਾ ਕੇ ਕਿ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਹੈਗਾ ਬੱਚੇ ਨੂੰ ਕਿਸੇ ਹੋਰ ਨੂੰ ਅਡਾਪਟ ਕਰਵਾ ਦੇਣਗੇ, ਇਹ ਕਹਿ ਕੇ ਉਹ ਜਿਹੜੇ ਬੱਚੇ ਹੈਗੇ ਨੇ ਉਹ ਅ, ਵੱਡੇ ਰੇਟਸ 'ਤੇ, ਚੰਗੇ ਰੇਟਸ 'ਤੇ ਵੇਚਣ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਤੇ ਇਸ ਸਿਲਸਿਲੇ ਵਿੱਚ ਚਾਰ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ: ਗੁਰਵਿੰਦਰ ਕੌਰ, ਅ, ਹਰਪ੍ਰੀਤ ਸਿੰਘ ਉਰਫ ਹੈਪੀ, ਅਮਨਦੀਪ ਕੌਰ ਤੇ ਰਜਿੰਦਰ ਕੌਰ। ਇਹਦੇ ਵਿੱਚੋਂ ਜਿਹੜੀ ਕੁਲਵਿੰਦਰ ਕੌਰ ਹੈਗੀ, ਉਹ ਆਸ਼ਾ ਵਰਕਰ ਹੈਗੀ ਹੈ, ਜਿਹਦੇ ਕੋਲ ਅ, ਬੱਚੇ ਦਾ ਜਨਮ ਹੋਇਆ ਸੀਗਾ ਔਰ ਉਹਨੇ ਜਿਹੜੇ ਉਹ ਪਰਿਵਾਰ ਸੀਗਾ ਉਹਨਾਂ ਨੂੰ ਵਰਗਲਾਇਆ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਆਪਾਂ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਵੀ ਨੀਡਡ ਪੀਪਲ ਹੈਗੇ ਨੇ ਉਹਨਾਂ ਨੂੰ ਦੇ ਸਕਦੇ ਹੈਗੇ ਆ। ਔਰ ਉਸ ਅ, ਬਹਿਕਾਵੇ ਵਿੱਚ ਆ ਕਰਕੇ ਜਿਹੜੀ ਫੈਮਿਲੀ ਸੀਗੀ ਉਹਨੇ ਇਹ ਅੱਗੇ ਜਿਹੜਾ ਹੈਗਾ ਅ, ਕੰਮ ਕਰਨਾ ਸ਼ੁਰੂ ਕੀਤਾ ਔਰ ਇਹ ਰੋਪੜ ਜਿਹੜੇ ਹੈਗੇ ਨੇ ਬੱਚਾ ਵੇਚਣ ਆਏ ਹੋਏ ਸੀਗੇ। ਉਸ ਵੇਲੇ ਸਾਡੀ ਪੁਲਿਸ ਨੇ ਜਿਹੜਾ ਮੁਸਤੈਦੀ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬੱਚਾ ਸੀਗਾ ਉਹ ਵੀ ਰਿਕਵਰ ਹੋ ਗਿਆ ਹੈਗਾ ਔਰ ਬਾਕੀ ਜਿਹੜੇ ਚਾਰੇ ਬੰਦੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਇਹਦੇ ਵਿੱਚ ਬੱਚਿਆਂ ਦੀ ਤਸਕਰੀ ਦਾ ਜਿਹੜਾ ਮਾਮਲਾ ਹੈਗਾ, ਇੱਕ ਸੌ ਤਰਤਾਲੀ ਦਫਾ ਦੋ ਜਿਹੜਾ ਹੈਗਾ ਆਪਣਾ ਬੀਐਨਐਸ ਦੀ, ਉਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ ਔਰ ਅਗਲੀ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਜਾ। ਕੋਲ ਇਨਫਾਰਮਰ ਸੀਗੇ, ਸੀਕ੍ਰੇਟ ਇਨਫਾਰਮਰ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ ਕਿ ਇਹੋ ਜਿਹੀ ਇੱਕ ਅ, ਗੱਲ ਹੋਰ ਚੱਲ ਰਹੀ ਹੈਗੀ ਹੈ, ਜਿਸ ਤੇ ਸਾਡੀ ਪੁਲਿਸ ਨੇ ਜਿਹੜਾ ਹੈਗਾ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਬਿਲਕੁਲ ਜੀ, ਉਹਨਾਂ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ ਹੈਗਾ। ਉਹ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਇਹ ਜਿਹੜੇ ਅ, ਬੰਦੇ ਗਰੀਬ ਹੈਗੇ ਨੇ, ਬਿਹਾਰ ਸਾਈਡ ਦੇ ਹੈਗੇ, ਉਹਨਾਂ ਦਾ ਬੱਚਾ ਹੋਇਆ ਸੀਗਾ ਜਲੰਧਰ ਵਿੱਚ, ਜਿੱਥੇ ਕੁਲਵਿੰਦਰ ਕੌਰ ਜਿਹੜੀ ਆਸ਼ਾ ਵਰਕਰ ਹੈਗੀ ਹੈ ਉਹਨੇ ਬਾਕੀਆਂ ਦੇ ਨਾਲ ਸਾਜ਼ਬਾਜ਼ ਹੋ ਕਰਕੇ, ਜਿਹੜਾ ਹੈਪੀ ਹੈਗਾ ਬੰਦਾ, ਹੋਰ ਵੀ ਦੋ ਲੇਡੀਜ਼ ਹੈਗੇ ਨੇ ਲੁਧਿਆਣੇ ਦੀਆਂ, ਜਿਨ੍ਹਾਂ ਨਾਲ ਮਿਲ ਕਰਕੇ ਇਹ ਬ- ਜਿਹੜੇ ਹੈ ਬੱਚਾ ਅੱਗੇ ਵੇਚਣ ਦੀ।